ਹਾਂਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਹੀ ਘੈਂਟ ਤੇ ਆਲੀਸ਼ਾਨ ਕੋਠੀ। ਇਹ ਕੋਠੀ ਹੈ ਜਿਹੜੀ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਦੇ ਬਿਲਕੁਲ ਘਰ ਦੇ ਨਾਲ ਹੀ ਹੈ ਕੋਠੀ ਇਹ। ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਕੋਠੀ ਦਾ, ਬਹੁਤ ਹੀ ਘੈਂਟ ਕੋਠੀ ਆ। ਇਸ ਕੋਠੀ ਦੀ ਇੱਕ ਗੱਲ ਇਹ ਆ ਵੀ ਕਾਰਨਰ ਕੋਠੀ ਹੈ, ਇੱਥੇ ਤਿੰਨ ਗਲੀਆਂ ਲੱਗਦੀਆਂ ਨੇ ਇਸ ਕੋਠੀ ਦੇ ਨਾਲ। ਬਾਕੀ ਕੋਠੀ ਦਿਖਾਉਂਦੇ ਤੁਹਾਨੂੰ ਅੰਦਰੋਂ, ਕੋਠੀ ਦੇਖ ਕੇ ਤਾਂ ਤੁਸੀਂ ਅੰਦਰੋਂ ਫੈਨ ਹੋ ਜਾਓਗੇ ਇਸ ਦੇ। ਪੰਜ ਸੌ ਗਜ਼ ਦੇ ਵਿੱਚ ਤੁਹਾਨੂੰ ਇਹ ਕੋਠੀ ਹੈ ਜਿਹੜੀ ਬਣੀ ਬਣਾਈ ਮਿਲ ਜੂਗੀ ਤੇ ਇਸ ਕੋਠੀ ਦੇ ਵਿੱਚ ਤੁਹਾਨੂੰ ਚਾਰ ਬੈੱਡਰੂਮ, ਪੰਜ ਵਾਸ਼ਰੂਮ, ਵੱਡੀ ਲੌਬੀ, ਡਰਾਇੰਗ ਰੂਮ ਤੇ ਮਾਡਰਨ ਕਿਚਨ ਮਿਲ ਜੂਗੀ। ਤੇ ਬਾਕੀ ਕੋਠੀ ਦੀ ਕੀ ਡਿਮਾਂਡ ਆ, ਤੁਹਾਨੂੰ ਦੱਸਦੇ ਆ ਵੀਡੀਓ ਦੇ ਲਾਸਟ ਵਿੱਚ। ਤੁਸੀਂ ਦੇਖੋ ਨਾ, ਕਾਰ ਪਾਰਕਿੰਗ ਲਈ ਵੀ ਇੱਥੇ ਵਧੀਆ ਜਗ੍ਹਾ, ਖੁੱਲੀ ਡੁੱਲੀ ਜਗ੍ਹਾ ਆ। ਦੋ ਗੱਡੀਆਂ ਤੁਸੀਂ ਬਹੁਤ ਆਸਾਨੀ ਨਾਲ ਇੱਥੇ ਪਾਰਕ ਕਰ ਸਕਦੇ ਹੋ, ਖੁੱਲੀ ਡੁੱਲੀ ਜਗ੍ਹਾ ਪੂਰੀ ਹੈ ਨਾ। ਤੇ ਨਾਲ ਹੀ ਖੱਬੇ ਹੱਥ ਮਿਲ ਜੂਗਾ ਇੱਕ ਛੋਟਾ ਜਿਹਾ ਪਾਰਕ। ਪਾਰਕ ਨੂੰ ਵੀ ਤੁਸੀਂ ਦੇਖੋ ਨਾ ਕਿੰਨਾ ਸੋਹਣਾ ਆ ਪਾਰਕ। ਤੁਸੀਂ ਆਪਣੇ ਤਰੀਕੇ ਦੇ ਬੂਟੇ ਵਗੈਰਾ ਲਾ ਕੇ ਇਹਨੂੰ ਹੋਰ ਵਧੀਆ ਬਣਾ ਸਕਦੇ ਹੋ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਕੋਠੀ ਦੇ ਅੰਦਰ ਆ ਨਾ। ਤੁਸੀਂ ਦੇਖ ਸਕਦੇ ਹੋ ਜਿਹੜਾ ਗੇਟ ਆ, ਇੱਥੇ ਦਰਵਾਜ਼ਾ ਲੱਗਿਆ ਹੋਇਆ, ਉਹ ਵੀ ਵਧੀਆ ਲੱਕੜ ਦਾ ਲੱਗਿਆ ਹੋਇਆ ਪੂਰਾ, ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਹੋਇਆ। ਹਰ ਇੱਕ ਚੀਜ਼ ਤੁਹਾਨੂੰ ਇੱਥੇ ਵਧੀਆ ਕੁਆਲਿਟੀ ਦੇ ਵਿੱਚ ਲੱਗੀ ਹੋਈ ਮਿਲ ਜੂਗੀ। ਤੇ ਕੋਠੀ ਦੇ ਅੰਦਰ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਤਾਂ ਸੱਜੇ ਹੱਥ ਤੁਸੀਂ ਦੇਖ ਸਕਦੇ ਹੋ ਡਰਾਇੰਗ ਰੂਮ ਆਉਂਦਾ ਨਾ। ਡਰਾਇੰਗ ਰੂਮ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਤੇ ਘੈਂਟ ਬਣਾ ਰੱਖਿਆ ਇਹਨਾਂ ਨੇ। ਸਾਰਾ ਕੰਮ ਇੱਥੇ ਤੁਹਾਨੂੰ ਕੰਪਲੀਟ ਮਿਲੂਗਾ। ਕੋਠੀ ਦੇ ਵਿੱਚ ਜਿਹੜਾ ਵਾਲਪੇਪਰ ਲੱਗਿਆ ਹੋਇਆ, ਉਹ ਵੀ ਇੱਥੇ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ। ਸੋਫੇ ਵਗੈਰਾ ਸਾਰਾ ਕੁਝ ਤੁਹਾਨੂੰ ਵਿੱਚੇ ਮਿਲੂਗਾ ਇੱਥੇ।
ਤੇ ਨਾਲ ਇੱਧਰ ਇਹਦੇ ਕਰਟਨ ਲੱਗੇ ਹੋਏ ਨੇ, ਕਰਟਨ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਕੁਆਲਿਟੀ ਦੇ ਵਿੱਚ ਲੱਗੇ ਹੋਏ ਨੇ। ਕੁਆਲਿਟੀ ਦੇ ਵਿੱਚ ਇਹਨਾਂ ਨੇ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਹੋਇਆ।
ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਬੈੱਡਰੂਮ ਦੇ ਵਿੱਚ। ਬੈੱਡਰੂਮ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਖੁੱਲੇ ਡੁੱਲੇ ਬਣਾ ਰੱਖੇ ਇਹਨਾਂ ਨੇ। ਸਾਰਾ ਕੰਮ ਤੁਹਾਨੂੰ ਇੱਥੇ ਕੰਪਲੀਟ ਕੀਤਾ ਹੋਇਆ ਮਿਲ ਜੂਗਾ। ਤੇ ਤੁਸੀਂ ਬੈੱਡਾਂ ਦਾ ਡਿਜ਼ਾਈਨ ਦੇਖ ਸਕਦੇ ਹੋ, ਵਧੀਆ ਤਰੀਕੇ ਦਾ ਬਣਾਇਆ ਹੋਇਆ ਇਹਨਾਂ ਨੇ। ਸਾਰਾ ਕੰਮ ਇਹਨਾਂ ਨੇ ਮਾਡਰਨ ਤਰੀਕੇ ਦਾ ਕੀਤਾ ਹੋਇਆ। ਤੇ ਇੱਧਰ ਐਲ ਈ ਡੀ ਪੈਨਲ ਆ ਜਾਂਦਾ, ਇਹ ਦੇਖ ਲਓ ਤੁਸੀਂ ਕਿੰਨਾ ਸੋਹਣਾ ਬਣਾ ਰੱਖਿਆ ਇਹਨਾਂ ਨੇ। ਐਲ ਈ ਡੀ ਹੈ ਜਿਹੜੀ ਤੁਹਾਨੂੰ ਪਚਵੰਜਾ ਇੰਚ ਦੀ ਵਿੱਚੇ ਨਾਲ ਦੇਣਗੇ ਇਹ, ਤੇ ਨੀਚੇ ਤੁਸੀਂ ਡੈਕੋਰੇਸ਼ਨ ਵਗੈਰਾ ਕਰ ਸਕਦੇ ਹੋ। ਤੇ ਇੱਧਰ ਆ ਜਾਂਦੇ ਨੇ ਕਰਟਨ ਹਨਾ, ਕਰਟਨ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਕੁਆਲਿਟੀ ਦੇ ਯੂਜ਼ ਕੀਤੇ ਹੋਏ ਨੇ ਇਹਨਾਂ ਨੇ। ਤੁਸੀਂ ਤੁਸੀਂ ਇੱਧਰ ਵਿਊ ਵੀ ਚੈੱਕ ਕਰ ਸਕਦੇ ਹੋ ਇਹਦਾ, ਕਿੰਨਾ ਵਧੀਆ ਵਿਊ ਆਉਂਦਾ ਇੱਧਰ। ਤੇ ਨਾਲ ਇੱਧਰ ਤੁਹਾਨੂੰ ਆਪਣੇ ਕੱਪੜੇ ਵਗੈਰਾ ਰੱਖਣ ਦੇ ਲਈ ਜਾਂ ਕੁਝ ਹੋਰ ਸਮਾਨ ਰੱਖਣ ਦੇ ਲਈ ਵੀ ਤੁਹਾਨੂੰ ਇੱਥੇ ਸਪੇਸ ਮਿਲ ਜੂਗੀ। ਉੱਪਰ ਵੀ ਸਪੇਸ ਆ, ਇਹਦੇ ਨੀਚੇ ਵੀ ਸਪੇਸ ਆ। ਤੇ ਇੱਧਰ ਤੁਸੀਂ ਆਪਣਾ ਮੇਕਅਪ ਵਗੈਰਾ ਕਰ ਸਕਦੇ ਹੋ ਰੈਡੀ ਹੋਣ ਦੇ ਲਈ। ਤੇ ਨਾਲ ਹੀ ਆ ਜਾਂਦਾ ਅਟੈਚ ਬਾਥਰੂਮ ਆ ਨਾ। ਬਾਥਰੂਮ ਵੀ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਵਧੀਆ ਤੇ ਖੁੱਲਾ ਡੁੱਲਾ ਬਣਾ ਰੱਖਿਆ ਪੂਰਾ। ਹਰ ਇੱਕ ਚੀਜ਼ ਇੱਥੇ ਇਹਨਾਂ ਨੇ ਕੰਪਨੀ ਦੀ ਯੂਜ਼ ਕੀਤੀ ਹੋਈ ਆ, ਕੋਈ ਵੀ ਕੁਆਲਿਟੀ ਦੇ ਵਿੱਚ ਇਹਨਾਂ ਨੇ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਤੇ ਹਰ ਇੱਕ ਚੀਜ਼ ਲਈ ਇਹਨਾਂ ਨੇ ਵਧੀਆ ਸਪੇਸ ਰੱਖੀ ਹੋਈ ਆ। ਤੇ ਇੱਧਰ ਇੱਕ ਲੌਬੀ ਦੇ ਵਿੱਚ ਬਾਥਰੂਮ ਬਣਿਆ ਹੋਇਆ, ਜੇ ਤੁਹਾਡੇ ਘਰ ਕੋਈ ਗੈਸਟ ਵਗੈਰਾ ਆਉਂਦਾ ਆ, ਉਹ ਇੱਥੇ ਯੂਜ਼ ਕਰ ਸਕਦਾ ਆ ਵਾਸ਼ਰੂਮ ਨੂੰ। ਤੇ ਇੱਧਰ ਨਾਲ ਹੀ ਆ ਜਾਂਦਾ ਡਾਈਨਿੰਗ ਏਰੀਆ, ਇੱਥੇ ਤੁਸੀਂ ਆਪਣਾ ਡਾਈਨਿੰਗ ਟੇਬਲ ਲਾ ਕੇ ਵਧੀਆ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਉੱਪਰ ਲਾਈਟਿੰਗ ਆ ਜਿਹੜੀ ਵਧੀਆ ਤਰੀਕੇ ਦੇ ਨਾਲ ਕੀਤੀ ਹੋਈ ਆ। ਤੇ ਇੱਧਰ ਨਾਲ ਹੀ ਆ ਜਾਂਦਾ ਕਿਚਨ ਆ ਨਾ। ਕਿਚਨ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲਾ ਡੁੱਲਾ ਬਣਾ ਰੱਖਿਆ। ਇਹਨਾਂ ਦੀ ਖਾਸ ਗੱਲ ਇੱਕ ਇਹ ਆ ਵੀ ਇਹਨਾਂ ਨੇ ਕਿਚਨ ਨੂੰ ਵੀ ਤਿੰਨ ਪਾਰਟ ਦੇ ਵਿੱਚ ਡਿਵਾਈਡ ਕੀਤਾ ਹੋਇਆ। ਇੱਧਰ ਤੁਸੀਂ ਆਪਣੇ ਪਿਆਜ਼ ਵਗੈਰਾ ਜਾਂ ਕੋਈ ਵੀ ਸਮਾਨ ਤੁਸੀਂ ਰੱਖ ਸਕਦੇ ਹੋ ਨਾ। ਬਹੁਤ ਵਧੀਆ ਬਣਾ ਰੱਖਿਆ ਇਹਨਾਂ ਨੇ, ਬਹੁਤ ਖੁੱਲੀ ਡੁੱਲੀ ਸਪੇਸ ਹੈ ਇਸ ਦੇ ਵਿੱਚ। ਇੱਥੇ ਤੁਸੀਂ ਆਪਣੀ ਕਰੋਕਰੀ ਵਗੈਰਾ ਰੱਖ ਸਕਦੇ ਹੋ। ਸਾਰਾ ਕੰਮ ਇਹਨਾਂ ਨੇ ਪੂਰਾ ਵਧੀਆ ਤਰੀਕੇ ਦਾ ਕੀਤਾ ਹੋਇਆ ਆ। ਜਿਹੜੇ ਬੋਰਡ ਵਗੈਰਾ ਲਈ ਲੱਕੜ ਯੂਜ਼ ਕੀਤੀ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਤੇ ਪ੍ਰੈਸ਼ਰ ਜੈਕ ਲੱਗੇ ਹੋਏ ਨੇ ਬਾਕਸ ਦੇ ਵਿੱਚ ਵੀ। ਤੇ ਕਲਰ ਕੰਬੀਨੇਸ਼ਨ ਵੀ ਇਹਨਾਂ ਨੇ ਬਹੁਤ ਵਧੀਆ ਕੀਤਾ ਹੋਇਆ, ਬਹੁਤ ਪਸੰਦ ਆਇਆ ਮੈਨੂੰ ਕਲਰ ਕੰਬੀਨੇਸ਼ਨ ਇਹਨਾਂ ਦਾ। ਤੇ ਇਹ ਵਾਲੇ ਸਾਈਡ ਤੁਸੀਂ ਆਪਣੇ ਭਾਂਡੇ ਵਗੈਰਾ ਧੋ ਸਕਦੇ ਹੋ ਨਾ, ਡਿਸ਼ ਵਾਸ਼ ਕਰ ਸਕਦੇ ਹੋ। ਬਹੁਤ ਖੁੱਲੀ ਡੁੱਲੀ ਸਪੇਸ ਹੈ ਇੱਥੇ, ਵਧੀਆ ਬਣਾ ਰੱਖਿਆ।
ਤੇ ਇੱਧਰ ਤੁਸੀਂ ਆਪਣਾ ਆਟਾ ਵਗੈਰਾ ਰੱਖ ਸਕਦੇ ਹੋ ਜਾਂ ਕੋਈ ਹੋਰ ਸਮਾਨ ਰੱਖ ਸਕਦੇ ਹੋ। ਬਹੁਤ ਖੁੱਲ੍ਹੀ ਡੁੱਲੀ ਸਪੇਸ ਬਣਾ ਰੱਖੀ ਇਹਨਾਂ ਨੇ ਕਿਚਨ ਦੇ ਵਿੱਚ ਵੀ। ਤੇ ਸਾਰੀ ਕੋਠੀ ਦੇ ਵਿੱਚ ਨਾ ਤੁਹਾਨੂੰ ਪੂਰਾ ਮਾਡਰਨ ਤਰੀਕੇ ਦਾ ਕੰਮ ਕੀਤਾ ਹੋਇਆ ਮਿਲ ਜੂਗਾ। ਤੇ ਇੱਧਰ ਆ ਜਾਂਦਾ ਬੈੱਡਰੂਮ ਆ ਨਾ, ਬੈੱਡਰੂਮ ਤੁਸੀਂ ਦੇਖ ਸਕਦੇ ਹੋ, ਓਏ ਹੋਏ, ਪੂਰਾ ਖੁੱਲ੍ਹਾ ਡੁੱਲਾ ਬੈੱਡਰੂਮ ਬਣਾ ਰੱਖਿਆ। ਕਲਰ ਕੰਬੀਨੇਸ਼ਨ ਆ ਜਿਹੜਾ ਹਰ ਬੈੱਡਰੂਮ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਮਿਲ ਜੂਗਾ ਨਾ। ਦੇਖੋ, ਇੱਧਰ ਆ ਜਾਂਦਾ L E D panel, L E D ਹੈ ਜਿਹੜੀ ਇਸ ਕਮਰੇ ਦੇ ਵਿੱਚ ਵੀ ਤੁਹਾਨੂੰ ਨਾਲੇ ਮਿਲੂਗੀ। ਤੇ ਨੀਚੇ ਤੁਸੀਂ ਆਪਣੇ ਫਲਾਵਰ ਪੋਟ ਰੱਖ ਕੇ ਇਹਨਾਂ ਨੂੰ ਡੈਕੋਰੇਟ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਆ ਜਿਹੜਾ ਮੈਨੂੰ ਇਸ ਕਮਰੇ ਦੇ ਵਿੱਚ ਵੀ ਬਹੁਤ ਘੈਂਟ ਲੱਗਿਆ ਕੀਤਾ ਹੋਇਆ ਇਹਨਾਂ ਦਾ।
ਤੇ ਨਾਲੇ
ਇੱਧਰ ਆ ਜਾਂਦਾ ਡਰੈਸਿੰਗ ਏਰੀਆ, ਇੱਥੇ ਤੁਸੀਂ ਆਪਣੀ ਡਰੈਸਿੰਗ ਵਗੈਰਾ ਕਰ ਸਕਦੇ ਹੋ, ਮੇਕਅਪ ਕਰ ਸਕਦੇ ਹੋ। ਇੱਥੇ ਵੀ ਤੁਹਾਨੂੰ ਵਧੀਆ ਸਪੇਸ ਮਿਲ ਜੂਗੀ। ਤੇ ਨਾਲੇ ਆ ਜਾਂਦਾ ਅਟੈਚ ਵਾਸ਼ਰੂਮ।
ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਾਥਰੂਮ ਆ ਜਿਹੜਾ ਬਹੁਤ ਵਧੀਆ ਬਣਿਆ ਹੋਇਆ।
ਸੋ ਇਹ ਸੀ ਸਾਰਾ ਨੀਚੇ ਦਾ ਏਰੀਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਪੌੜੀਆਂ ਦਾ, ਸਟੇਅਰਸ ਦਾ ਕੰਮ ਆ ਜਿਹੜਾ ਉਹ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਤਰੀਕੇ ਦਾ ਹੋਇਆ ਹੋਇਆ। ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਦੋ ਬੈੱਡਰੂਮ ਮਿਲ ਜਾਣਗੇ। ਤੇ ਛੱਤ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ ਪਿਆ ਹੋਇਆ। ਤੇ ਬੈੱਡਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰੇ ਖੁੱਲੇ ਡੁੱਲੇ ਬਣਾ ਰੱਖੇ ਨੇ। ਏਸੀ ਆ ਜਿਹੜਾ ਹਰ ਇੱਕ ਬੈੱਡਰੂਮ ਦੇ ਵਿੱਚ ਤੁਹਾਨੂੰ ਲੱਗਿਆ ਲਗਾਇਆ ਮਿਲ ਜੂਗਾ। ਡਰੈਸਿੰਗ ਤੇ ਮੇਕਅਪ ਵਾਲੀ ਜਗ੍ਹਾ ਤੁਹਾਨੂੰ ਹਰ ਇੱਕ ਰੂਮ ਦੇ ਵਿੱਚ ਮਿਲ ਜੂਗੀ, ਉਹ ਵੀ ਪੂਰੀ ਖੁੱਲੀ ਡੁੱਲੀ ਬਣਾ ਰੱਖੀ ਹੈ ਇਹਨਾਂ ਨੇ। ਤੇ ਨਾਲੇ ਆ ਜਾਂਦਾ ਅਟੈਚ ਵਾਸ਼ਰੂਮ। ਤੇ ਬਾਥਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਬਣਾ ਰੱਖਿਆ ਇਹਨਾਂ ਨੇ। ਪੂਰੇ ਕਮਰੇ ਦੀ ਜਗ੍ਹਾ ਦੇ ਵਿੱਚ ਇੱਕ ਬਾਥਰੂਮ ਬਣਾਇਆ ਹੋਇਆ, ਪੂਰਾ ਐਨ ਤਸੱਲੀ ਬਖਸ਼ ਕੰਮ ਕੀਤਾ ਹੋਇਆ ਇਹਨਾਂ ਨੇ। ਤੇ ਨਾਲੇ ਰੂਮ ਦੇ ਇੱਧਰ ਆ ਜਾਂਦੇ ਛੋਟੀ ਜੀ ਬਾਲਕੋਨੀ। ਬਾਲਕੋਨੀ ਤੁਸੀਂ ਦੇਖ ਸਕਦੇ ਹੋ, ਬਾਹਰਲਾ ਵਿਊ ਕਿੰਨਾ ਸੋਹਣਾ ਏਰੀਆ ਇੱਥੇ। ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸਾਰੇ ਵਧੀਆ ਲੋਕ ਰਹਿੰਦੇ ਨੇ ਇੱਥੇ, ਮਾਹੌਲ ਪੂਰਾ ਵਧੀਆ ਆ। ਤੇ ਇਸ ਤੋਂ ਬਾਅਦ ਨਾਲੇ ਆ ਜਾਂਦਾ ਦੂਜਾ ਰੂਮ। ਦੂਜਾ ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਆ। ਏਸੀ ਇੱਧਰ ਵੀ ਲੱਗਿਆ ਹੋਇਆ ਆ। ਅਟੈਚ ਬਾਥਰੂਮ ਮਿਲ ਜੂਗਾ ਤੁਹਾਨੂੰ ਇਸ ਦੇ ਨਾਲ ਵੀ। ਤੇ ਇੱਧਰ ਜਗ੍ਹਾ ਡਰੈਸਿੰਗ ਲਈ ਬਣੀ ਹੋਈ ਹੈ, ਇੱਥੇ ਤੁਸੀਂ ਆਪਣੀ ਡਰੈਸਿੰਗ ਵਗੈਰਾ ਜਾਂ ਕੁਝ ਹੋਰ ਸਮਾਨ ਵਗੈਰਾ ਵੀ ਰੱਖ ਸਕਦੇ ਹੋ। ਤੇ ਇਸ ਤੋਂ ਬਿਨਾਂ ਇੱਧਰ ਆ ਜਾਂਦਾ ਪੂਜਾ ਰੂਮ, ਤੁਸੀਂ ਇੱਥੇ ਪੂਜਾ ਵਗੈਰਾ ਵੀ ਕਰ ਸਕਦੇ ਹੋ। ਤੇ ਇੱਧਰ ਆ ਜਾਂਦਾ ਬੈਕ ਸਾਈਡ ਏਰੀਆ ਹਨਾ, ਤੁਸੀਂ ਦੇਖ ਸਕਦੇ ਹੋ ਇੱਧਰ ਵੀ ਪੂਰਾ ਖੁੱਲਾ ਡੁੱਲਾ।
ਤੇ ਜੇਕਰ ਇਹਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਪਟਿਆਲਾ ਰੋਡ ਦੇ ਉੱਪਰ ਡ੍ਰੀਮਲੈਂਡ ਕਲੋਨੀ ਆ, ਉੱਥੇ ਮਿਲ ਜੂਗੀ ਤੁਹਾਨੂੰ ਬਣੀ ਬਣਾਈ ਕੋਠੀ ਇਹ।
ਤੇ ਜੇਕਰ ਇਸ ਦੇ ਰੇਟ ਦੀ ਗੱਲ ਕਰੀਏ ਤਾਂ ਮੈਂ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਤੇ ਬਾਕੀ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਮੈਨੂੰ ਫੋਲੋ ਜ਼ਰੂਰ ਕਰ ਲਓ।